ਦੇਸ਼ ਦੀ।
ਸ਼ੇਰਾਂ ਦੇ ਸਾਹਮਣੇ ਤੇਜ
ਜਿਹੜਾ ਜੋ ਬਿੱਲੀ ਦਾ, ਸੁਣ ਕੇ ਰਣਜੀਤ ਨਗਾਰਾ ਦਹਿਲਿਆ ਦਿਲ ਦਿੱਲੀ ਦਾ। ਸੁਣ ਕੇ ਰਣਜੀਤ ਨਗਾਰਾ ਦਹਿਲਿਆ ਦਿਲ ਦਿੱਲੀ ਦਾ, ਦਿੱਲੀ ਨੂੰ ਖਤਰਾ ਪੈ ਗਿਆ।
ਉਸ ਨਰੇਸ਼ ਦੀ।
ਸੂਈਏ ਨੇ ਖਬਰ ਪਹੁੰਚਾਤੀ ਗੁਰੂ ਦਸ਼ਮੇਸ਼ ਦੀ।
ਨੀਂਦ ਹਰਾਮ ਹੋ ਗਈ ਉਸ ਨਰੇਸ਼ ਦੀ।
ਸੂਈਏ ਨੇ ਖਬਰ ਪਹੁੰਚਾਤੀ ਗੁਰੂ ਦਸ਼ਮੇਸ਼ ਦੀ।
ਕਿਹੜਾ ਭਰੋਸਾ ਕਰ ਲੂ, ਉਹ ਕਿਹੜਾ ਭਰੋਸਾ ਕਰ ਲੂ
ਬੰਦਨਾ ਤੋਂ ਹਿੱਲੀ ਦਾ, ਸੁਣ ਕੇ ਰਣਜੀਤ ਨਗਾਰਾ ਦਹਿਲਿਆ ਦਿਲ ਦਿੱਲੀ ਦਾ। ਸੁਣ ਕੇ ਰਣਜੀਤ ਨਗਾਰਾ ਦਹਿਲਿਆ ਦਿਲ ਦਿੱਲੀ ਦਾ, ਦਿੱਲੀ ਨੂੰ ਖਤਰਾ ਪੈ
ਕਰਦਾ ਇਸੇ ਥਾਂ ਮੇਲੀ ਸੀ।
ਸਮਝ ਲਓ ਲਾਲ ਕਿਲੇ ਨੂੰ ਆ ਗਈ ਤਰੇਲੀ ਸੀ।
ਸਮੇਂ ਦੀ ਫੇਰ ਵਾਰਤਾ ਇਸ
ਸ਼ੇਰ ਦੇ ਸੋਹੇ ਤੇਜ, ਸ਼ੇਰ ਦੇ ਸੋਹੇ ਤੇਜ, ਭੈੜਾ ਤੂੰ ਬਿੱਲੀ ਦਾ, ਸੁਣ ਕੇ ਰਣਜੀਤ ਨਗਾਰਾ ਦਹਿਲਿਆ ਦਿਲ ਦਿੱਲੀ ਦਾ। ਸੁਣ ਕੇ ਰਣਜੀਤ ਨਗਾਰਾ ਦਹਿਲਿਆ ਦਿਲ ਦਿੱਲੀ ਦਾ, ਦਿੱਲੀ ਨੂੰ ਖਤਰਾ ਪੈ ਗਿਆ। ਜੀਤ ਨਗਾਰਾ ਦਾ, ਸੁਣ ਕੇ ਰਣਜੀਤ ਨਗਾਰਾ ਦਹਿਲਿਆ ਦਿਲ ਦਿੱਲੀ ਦਾ, ਦਿੱਲੀ ਨੂੰ ਖਤਰਾ ਪੈ ਗਿਆ। ਸੋ ਸੰਗਤਾਂ ਇਸ ਜਲਾਓ ਧੰਨ ਧੰਨ ਬਾਬਾ ਅਜੀਤ ਸਿੰਘ, ਧੰਨ ਧੰਨ ਬਾਬਾ ਜੁਝਾਰ ਸਿੰਘ, ਧੰਨ ਧੰਨ ਬਾਬਾ ਜੋਰਾਵਰ ਸਿੰਘ, ਧੰਨ ਧੰਨ ਬਾਬਾ ਫਤਿਹ ਸਿੰਘ, ਜਗਤ ਮਾਤਾ ਮਾਤਾ ਗੁਜਰੀ ਜੀ, ਉਹਨਾਂ ਦੀ ਸ਼ਹਾਦਤ ਨੂੰ ਸਮਰਪਿਤ ਇਹ ਸਾਲਾਨਾ ਮੁਹੱਲਾ ਨਗਰ ਕੀਰਤਨ ਸਜਾਇਆ ਗਿਆ। ਸੋ ਸਾਰੀਆਂ ਸੰਗਤਾਂ ਸਵੇਰ ਤੋਂ ਤਿਆਰੀ ਦੇ ਵਿੱਚ, ਪ੍ਰਬੰਧਕ ਤਿਆਰੀ ਦੇ ਵਿੱਚ ਲੱਗੇ ਹੋਏ। ਆਓ ਉਹਨਾਂ ਸ਼ਹੀਦਾਂ ਨੂੰ ਸ਼ਰਧਾ ਦੇ ਫੁੱਲ ਅਰਪਣ ਕਰਦੇ ਹੋਏ ਸਾਹਿਬੇ ਕਮਾਲ ਗੋਬਿੰਦ ਸਿੰਘ ਮਹਾਰਾਜ ਦੀ ਬਖਸ਼ਿਸ਼ ਕੀਤੀ ਹੋਈ ਗੁਰਫਤਿਹ, ਗੁਰਫਤਿਹ ਦੀ ਸਾਂਝ ਪਾਈਏ, ਕੋਈ ਰਸਨਾ ਵਾਂਝੀ ਨਾ ਰਹਿ ਜਾਵੇ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੂਰਾ ਸੋ ਪਹਿਚਾਨੀਏ ਜੋ ਲੜੈ ਦੀਨ ਕੇ ਹੇਤ, ਪੁਰਜਾ ਪੁਰਜਾ ਕਟ ਮਾਰੈ ਕਬਹੂ ਨ ਛਾਡੇ ਖੇਤ। ਸਾਹਿਬ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸਤਿਗੁਰਾਂ ਦਾ ਆਗਮਨ ਪਟਨਾ ਸਾਹਿਬ ਦੀ ਧਰਤੀ ਤੇ।
ਵਾਹਿਗੁਰੂ।
ਉਹੀ ਜਾਂਦੇ ਭਰਾਵਾ ਅੱਗੇ, ਮਿੰਟ ਬਾਅਦ ਅੱਗੇ ਹੋ ਜਾਂਦੇ। ਪਿੱਛੇ ਆ ਜਾਓ ਜੀ, ਪਿੱਛੇ ਆ ਜਾਓ, ਪਿੱਛੇ ਆ ਜਾਓ, ਪਿੱਛੇ ਆ ਜਾ ਭਰਾਵਾ, ਥੋੜਾ ਮੈਨੂੰ ਦੇਖਣਾ।
ਹੈਲੋ। ਵਾਹਿਗੁਰੂ।
ਸਿੰਘ ਸਾਹਿਬ ਗਿਆਨੀ ਪ੍ਰਿਤਪਾਲ ਸਿੰਘ ਜੀ ਨੂੰ ਫੌਜਾਂ ਵੱਲੋਂ ਬੇਨਤੀ ਹੈ ਕਿ ਇੱਕ ਸੂਖਮ ਜਿਹਾ ਸੰਦੇਸ਼ ਦੇਣ, ਨਾਲ ਹੀ ਚਾਲਾ ਪਾਉਣ ਦੀ ਕਿਰਪਾਲਤਾ ਕਰਾਂਗੇ ਜੀ।
ਕਲਗੀਆਂ ਵਾਲੇ ਪਾਤਸ਼ਾਹ ਪੰਥ ਦੇ ਵਾਲੀ ਗੁਰਦੇਵ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਜੀ ਦੇ ਖਾਲਸੇ ਪੰਥ ਦੇ ਜੋ ਪੁਰਾਤਨ ਮਰਿਆਦਾ ਹੈ ਦਲਾਂ ਪੰਥਾਂ ਦੀ, ਅੱਜ ਸ਼੍ਰੋਮਣੀ ਪੰਥ ਅਕਾਲੀ ਬੁੱਢੇ ਦਲ ਤਰਨੇ ਦਲ ਦੇ ਸਮੂਹ ਸਿੰਘਾਂ ਨੇ, ਨਿਹੰਗ ਸਿੰਘਾਂ ਨੇ ਰਲ ਕੇ ਪਟਿਆਲੇ ਸ਼ਹਿਰ ਦੀਆਂ ਸੰਗਤਾਂ ਦੇ ਸਹਿਯੋਗ ਨਾਲ ਹਾਂ ਐਸ ਐਸ ਟੀ ਨਗਰ ਦੀ ਜਿੰਨੀ ਗੁਰੂ ਘਰ ਦੀ ਪ੍ਰਬੰਧਕ ਕਮੇਟੀ ਆ, ਉਹਨਾਂ ਚੜ੍ਹਦੀ ਕਲਾ ਸੇਵਾ ਸੁਸਾਇਟੀ ਦੇ ਸਹਿਯੋਗ ਨਾਲ ਅੱਜ ਇਹ ਮਹੱਲੇ ਸਜਾਏ ਗਏ ਨੇ। ਪੁਰਾਤਨ ਮਰਿਆਦਾ ਅਨੁਸਾਰ ਖਾਲਸੇ ਪੰਥ ਦੇ ਜਾਹੋ ਜਲਾਲ ਸਮੇਤ ਅੱਜ ਪੰਥ ਨੇ ਹਾਜ਼ਰੀਆਂ ਭਰੀਆਂ ਹਨ। ਗੁਰੂ ਗ੍ਰੰਥ ਤੇ ਗੁਰੂ ਪੰਥ ਵਿੱਚ ਕਲਗੀਧਰ ਜੀ ਵਰਤਦੇ ਨੇ। ਜਦੋਂ ਮਹਾਰਾਜ ਜੀ ਦੀਆਂ ਫੌਜਾਂ ਨਿਸ਼ਾਨਾ ਨਗਾਰਿਆਂ ਸਹਿਤ ਘੋੜਿਆਂ ਤੇ ਸਵਾਰ ਹੋ ਕੇ ਚੜ੍ਹਦੀਆਂ ਵਿੱਚ ਕਲਗੀਧਰ ਦਾ ਪ੍ਰਤੱਖ ਵਰਤਾਰਾ ਵਰਤਦਾ ਹੈ। ਮਹਾਰਾਜ ਜੀ ਦੇ ਚਾਰੋਂ ਸਾਹਿਬਜ਼ਾਦਿਆਂ ਦੀਆਂ ਫੌਜਾਂ ਵੀ ਨਾਲ ਵਰਤਦੀਆਂ ਖਾਲਸੇ ਪੰਥ ਵਿੱਚ। ਮਹਾਰਾਜ ਜੀ ਦੇ ਬਚਨ ਨੇ, ਖਾਲਸੇ ਮੈਂ ਹੂੰ ਕਰੋ ਨਿਵਾਸ, ਮੇਰਾ ਨਿਵਾਸ ਮੇਰੇ ਖਾਲਸੇ ਪੰਥ ਵਿੱਚ ਹੈ। ਸੋ ਸਾਰੀਆਂ ਸੰਗਤਾਂ ਨੂੰ ਮਹੱਲੇ ਦੀਆਂ ਵਧਾਈਆਂ ਵੀ ਨੇ ਔਰ ਨਾਲੇ ਸ਼ਹੀਦਾਂ ਦੇ ਚਰਨਾਂ 'ਚ ਵੀ ਆਪਾਂ ਨਤਮਸਤਕ ਹੋ ਰਹੇ ਹਾਂ। ਸਾਹਿਬਜ਼ਾਦਾ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਸਾਹਿਬ, ਸਾਹਿਬ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਜੀ ਅੱਜ ਦੀ ਰਾਤ ਜਿਹੜੀ ਆ ਆਉਣੀ ਹੈ, ਚਮਕੌਰ ਦੀ ਗੜ੍ਹੀ ਵਿੱਚ ਨਿਵਾਸ ਕੀਤਾ। ਕੱਲ੍ਹ ਦੇ ਦਿਨ ਜੰਗ ਹੋਇਆ ਚਮਕੌਰ ਸਾਹਿਬ ਦਾ ਸਾਕਾ। ਉਹਨਾਂ ਸਾਰੇ ਸ਼ਹੀਦਾਂ ਦੀ ਸ਼ਹਾਦਤ ਨੂੰ ਕੋਟੀ ਕੋਟੀ ਪ੍ਰਣਾਮ। ਅੱਜ ਦੋ ਮਹਾਂਪੁਰਖ ਸ਼ਹੀਦ, ਉਹਨਾਂ ਦੇ ਨਾਲ ਹੋਰ ਵੀ ਅਨੇਕਾਂ ਸ਼ਹੀਦ, ਭਾਈ ਸਾਹਿਬ ਭਾਈ ਉਦੇ ਸਿੰਘ ਜੀ ਸ਼ਹੀਦ ਔਰ ਬਾਬਾ ਜੀਵਨ ਸਿੰਘ ਜੀ ਰੰਗਰੇਟਾ ਗੁਰੂ ਕਾ ਬੇਟਾ ਮਹਾਂਪੁਰਖ। ਅੱਜ ਦੋ ਮਹਾਂਪੁਰਖਾਂ ਦੀ ਸ਼ਹੀਦੀ ਹੈ। ਉਹਨਾਂ ਮਹਾਨ ਸ਼ਹੀਦਾਂ ਦੀ ਸ਼ਹਾਦਤ ਨੂੰ ਕੋਟੀ ਕੋਟੀ ਪ੍ਰਣਾਮ ਹੈ। ਚੜ੍ਹਦੀ ਕਲਾ ਸੇਵਾ ਸੁਸਾਇਟੀ ਦਾ ਔਰ ਸਾਰੀਆਂ ਸਮੁੱਚੀਆਂ ਗੁਰੂ ਦੀਆਂ ਸਾਜੀਆਂ ਨਿਵਾਜੀਆਂ ਸੰਗਤਾਂ ਦਾ ਔਰ ਦਾਸ ਦੇ ਵਿੱਦਿਆ ਦਾ ਤੇ ਸਿੰਘ ਸਾਹਿਬ ਗਿਆਨੀ ਸ਼ੇਰ ਸਿੰਘ ਜੀ ਅਵਾਲੇ ਵਾਲੇ ਮਹਾਂਪੁਰਖ, ਜਿਨ੍ਹਾਂ ਨੇ ਦਲ ਪੰਥ ਦੀਆਂ ਫੌਜਾਂ ਘੋੜਿਆਂ ਸਮੇਤ ਭੇਜੀਆਂ ਹਨ। ਜਥੇਦਾਰ ਅਮਨ ਸਿੰਘ ਜੀ ਜੋ ਗਿਆਨੀ ਜੀ ਦੇ ਗੜਵਈ ਨੇ, ਉਹ ਫੌਜ ਲੈ ਕੇ ਆਏ ਹੈ। ਉਹਨਾਂ ਸਾਰਿਆਂ ਦਾ ਧੰਨਵਾਦ। ਗਿਆਨੀ ਹਰਸਿਮਰਨ ਸਿੰਘ ਜੀ ਦਾ ਧੰਨਵਾਦ ਔਰ ਭਾਈ ਪਰਮਜੀਤ ਸਿੰਘ ਦਾ ਧੰਨਵਾਦ। ਅੱਜ ਮਹੱਲੇ ਵਿੱਚ ਭਾਈ ਤੂਫਾਨ ਸਿੰਘ ਜੀ, ਉਹਨਾਂ ਦੇ ਨਾਲ ਉਹਨਾਂ ਦੀਆਂ ਸਾਰੀਆਂ ਫੌਜਾਂ, ਗਿਆਨੀ ਮੁਖਤਿਆਰ ਸਿੰਘ ਜੀ, ਬਾਬਾ ਜੀ ਮਹਾਂਕਾਲ ਜੀ, ਬਾਬਾ ਫੌਜੀ ਸਿੰਘ ਜੀ ਮਹਾਂਪੁਰਖ, ਜੋ ਦਲ ਸ- ਜੋ ਦਲ ਪੰਥ ਸੰਪਰਦਾਇ ਬਾਬਾ ਬਿਧੀ ਚੰਦ ਸਾਹਿਬ ਜੀ ਦੇ ਸੰਪਰਦਾਇ ਚੋਂ ਮਹਾਂਪੁਰਖ ਜੋ ਆਏ ਨੇ, ਡਾਕਟਰ ਗਿਆਨੀ ਭੁਪਿੰਦਰਪਾਲ ਸਿੰਘ ਜੀ ਸ਼ਮੂਲੀਅਤ ਕਰ ਰਹੇ ਨੇ। ਸਾਰੀ ਸੰਗਤ ਦਾ, ਸਾਰੀਆਂ ਫੌਜਾਂ ਦਾ ਬਹੁਤ ਬਹੁਤ ਧੰਨਵਾਦ। ਫਤਿਹ ਗਜਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇਰੀ ਵੀਡੀਓ ਬਣਾਈ ਆ ਮੈਂ। ਸਾਰਿਆਂ ਨੂੰ ਪੁਰਾਣੀ ਫਿਲਮ ਦੇਖ ਕੇ ਨਾ ਯਾਦਾਂ ਲੱਗ ਗਿਆ, ਆ ਗਿਆ।
ਸੋ ਸੰਗਤ ਜੀ, ਨਿਹੰਗ ਸਿੰਘ ਮਹੱਲਾ ਹੁਣ ਰਵਾਨਾ ਹੋ ਰਿਹਾ ਵਾਪਸੀ ਗੁਰਦੁਆਰਾ ਸਾਹਿਬ ਵੱਲ, ਬਾਬਾ ਕਾਹਨ ਸਿੰਘ ਗੁਰਦੁਆਰਾ ਸਾਹਿਬ।